ਪਾਲਿਕਾ ਦੀਆਂ ਚੋਣਾਂ 'ਚ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਵੱਡਾ ਹੰਗਾਰਾ ਮਿਲ ਰਿਹਾ ਹੈ ਹੁਣੇ ਅਸੀਂ ਸਾਡੇ ਬਹੁਤ ਹੀ ਸੀਨੀਅਰ ਨੇਤਾ ਪੂਰੀ ਸਾਹਿਬ ਦੇ ਦਫ਼ਤਰ ਦਾ ਦੌਰਾ ਟਨ ਵੀ ਕੀਤਾ ਇਸ ਤੋਂ ਪਹਿਲਾਂ ਮੈਂ ਤਿੰਨ ਵਾਡਾਂ ਦੇ ਅੰਦਰ ਬਿੱਟੂ ਜੀ ਦੀ ਆਨੰਦ ਕਿਸ਼ੋਰ ਜੀ ਦੀ ਔਰ ਪੂਰੀ ਸਾਹਿਬ ਦੀ ਵਾਰਡ ਦੇ ਅੰਦਰ ਡੋਰ ਟੂ ਡੋਰ ਕੈਂਪੇਨ ਵੀ ਕਰਕੇ ਆਇਆ ਜਿਸ ਪ੍ਰਕਾਰ ਦਾ ਹੰਗਾਰਾ ਵੋਟਰਾਂ ਦਾ ਸਾਨੂੰ ਮਿਲਿਆ ਹੈ ਜਿਸ ਪ੍ਰਕਾਰ ਦਾ ਉਤਸ਼ਾਹ ਵੋਟਰਾਂ ਨੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦੇ ਪ੍ਰਤੀ ਜਤਾਇਆ ਹੈ ਮੈਨੂੰ ਪੂਰੀ ਉਮੀਦ ਹੈ ਕਿ ਨਾ ਸਾਰੀਆਂ ਵਾਡਾਂ ਚ ਵੱਡੀ ਲੀਡ ਦੇ ਨਾਲ ਸਾਡੇ ਉਮੀਦਵਾਰ ਜਿੱਤਣਗੇ ਔਰ ਪਹਿਲੀ ਵਾਰੀ ਇਤਿਹਾਸ ਬਣੇਗਾ ਕਿ ਬਲਾਚੌਰ ਦੇ ਅੰਦਰ ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਬਣੇਗਾ ਮਿਊਸਪਲਿਟੀ ਦਾ ਔਰ ਜੋ ਵਾਅਦੇ ਅਸੀਂ ਜਨਤਾ ਨਾਲ ਕੀਤੇ ਨੇ ਬਲਾਚੌਰ ਦੀ ਦਿੱਖ ਨੂੰ ਬਦਲਾਂਗੇ ਬਲਾਚੌਰ ਦਾ ਵਿਕਾਸ ਕਰਾਂਗੇ ਔਰ ਬਲਾਚੌਰ ਦੇ ਲੋਕਾਂ ਨੂੰ ਇੱਕ ਅੱਛੀ ਨਗਰਪਾਲਿਕਾ ਕਿਵੇਂ ਕੰਮ ਕਰ ਸਕਦੀ ਹੈ ਦਿਖਾ ਕੇ ਇੱਕ ਮਾਡਲ ਪੇਸ਼ ਕਰਾਂਗੇ ਸੋ ਮੈਨੂੰ ਬੜੀ ਉਮੀਦ ਹੈ ਔਰ ਮੈਂ ਇੱਕ ਵਾਰ ਫੇਰ ਤੁਹਾਡੇ ਮਾਧਿਅਮ ਨਾਲ ਵੀ ਬਲਾਚੌਰ ਦੇ ਸਾਰੇ ਵੋਟਰਾਂ ਨੂੰ ਅਪੀਲ ਕਰਨਾ ਚਾਹਨਾ ਕਿ ਭਾਰਤੀ ਜਨਤਾ ਪਾਰਟੀ ਜਿਹਦਾ ਸੁਸ਼ਾਸਨ ਦਾ ਰਿਕਾਰਡ ਹੈ ਇਮਾਨਦਾਰੀ ਦਾ ਰਿਕਾਰਡ ਹੈ ਅੱਜ ਉਹਦੇ ਉਮੀਦਵਾਰਾਂ ਨੂੰ ਜਿਤਾ ਕਰਕੇ ਤੁਸੀਂ ਪੰਜਾਬ ਦੇ ਲੋਕਾਂ ਨੂੰ ਵੀ ਇੱਕ ਸਿਹਤ ਦਿਓ ਕਿ ਭਈ ਬਲਾਚੌਰ ਚ ਬੀਜਪੀ ਜਿੱਤੀ ਹੈ ਤਾਂ ਕਿ ਅਗਲੀਆਂ ਵਿਧਾਨ ਸਭਾ ਚੋਣਾਂ ਚ ਵੀ ਭਾਰਤੀ ਜਨਤਾ ਪਾਰਟੀ ਵੱਡੀ ਜਿੱਤ ਪ੍ਰਾਪਤ ਕਰ ਸਕੇ ਸਰ ਜਿਸ ਤਰ੍ਹਾਂ ਤੁਸੀਂ ਐਮਪੀ ਇਲੈਕਸ਼ਨ ਜਿਆਦਾ ਵਧੀਆ ਪ੍ਰਦਰਸ਼ਨ ਕਰਾਂਗੇ ਉਦੋਂ ਸਾਨੂੰ ਟਾਈਮ ਬੜਾ ਘੱਟ ਮਿਲਿਆ ਸੀ ਪਿਛਲੇ 6-7 ਮਹੀਨੇ ਤੋਂ ਸਾਡੀ ਜਿਹੜੀ ਪੂਰੀ ਟੀਮ ਹੈ ਲੱਕੀ ਜੀ ਦੀ ਅਗਵਾਈ 'ਚ ਸਾਡੇ ਮੰਡਲ ਪ੍ਰਧਾਨ ਅਨੰਦ ਕਿਸ਼ੋਰ ਜੀ ਦੀ ਅਗਵਾਈ 'ਚ ਸੁਧਨ ਸਾਹਿਬ ਨੇ ਸਾਡੇ 바ਕੀ ਪੂਰੀ ਸਾਹਿਬ ਸਾਰੇ ਸਾਥੀਆਂ ਨੇ ਜਿੰਨੀ ਮਿਹਨਤ ਕੀਤੀ ਹੈ 6-7 ਮਹੀਨੇ 'ਚ ਉਸ ਮਿਹਨਤ ਦਾ ਸਦਕਾ ਹੈ ਚਾਹੇ ਉਹ ਕੈਂਪ ਲਾਉਣ ਦੀ ਗੱਲ ਹੋਵੇ ਚਾਹੇ ਲੋਕਾਂ ਦੇ ਜਿਹੜੇ ਆ ਉਹ ਆਯੂਸ਼ਮਨ ਕਾਰਡ ਬਣਾਉਣ ਦੀ ਗੱਲ ਹੋਵੇ ਹਰੇਕ ਮਾਮਲੇ 'ਚ ਸਾਡੀ ਪਾਰਟੀ ਨੇ ਜੋ ਮਿਹਨਤ ਕੀਤੀ ਹੈ ਉਹਦੇ ਕਰਕੇ ਪਿਛਲੀ ਵਾਰ ਨਾਲੋਂ ਵੀ ਸਾਡਾ ਵੋਟ ਪਰਸੈਂਟ ਵਧੇਗਾ ਔਰ ਸੀਟਾਂ ਜਿੱਤਾਂਗੇ